ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦਾ ਜਪ ਉਚਾਰਨ ਸਿੱਖਣਾ ਹੈ ਤੇ ਇਹਦੇ ਬਿਸਰਾਮ ਸਿੱਖਣੇ ਨੇ, ਕਿਉਂਕਿ ਇਹ ਸ਼ਬਦ ਦੀ ਜਿਹੜੀ ਪੰਕਤੀਆਂ ਬਹੁਤ ਲੰਮੀਆਂ ਨੇ, ਇਸ ਕਰਕੇ ਬਿਸਰਾਮਾਂ ਦਾ ਪਤਾ ਨਹੀਂ ਲੱਗਦਾ। ਇਹ ਬਾਰਾਂ ਸੌ ਛਿਆਨਵੇਂ ਅੰਗ ਤੇ ਆਉਂਦਾ ਹੈ। ਕਾਨੜਾ ਰਾਗ ਹੈ, ਕਾਨੜਾ ਮਹੱਲਾ ਚੌਥਾ, ਪੜਤਾਲ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਜਾਪੋ RAM Gopal, ਹਰ ਰਤਨ ਜਵੇਹਰ ਲਾਲ। ਮਨ ਤੇ ਬਿਸਰਾਮ ਹੈ ਤੇ ਹਰ ਤੇ ਬਿਸਰਾਮ ਹੈ। ਹਰ ਗੁਰਮੁਖ ਘਰ ਟਕਸਾਲ, ਗੁਰਮੁਖ ਤੇ ਬਿਸਰਾਮ ਲਾਉਣਾ ਸੰਗਤ ਜੀ। ਹਰ ਹੋ ਹੋ ਕਿਰਪਾਲ ਹੋ ਹੋ, ਇਹ ਜਿਹੜਾ ਪਾਠ ਸੰਗਤ ਜੀ ਵੱਖਰਾ ਹੈ, ਪਹਿਲੇ ਹੋ ਤੇ ਬਿਸਰਾਮ ਲਾਉਣਾ ਹੈ। ਹਰ ਹੋ ਹੋ ਕਿਰਪਾਲ, ਇਸ ਤਰ੍ਹਾਂ ਪੜ੍ਹਨਾ। ਰਹਾਉ। ਤੁਮਰੇ ਗੁਣ ਅਗਮ ਅਗੋਚਰ, ਅਗੋਚਰ ਤੇ ਬਿਸਰਾਮ ਲਾਉਣਾ ਹੈ। ਏਕ ਜੀਹ ਕਿਆ ਕਥੈ ਵਿਚਾਰੀ, ਕਥੇ ਨਹੀਂ ਪੜ੍ਹ ਦੇਣਾ, ਕਥੈ ਪੜ੍ਹਨਾ, ਵਿਚਾਰੀ ਤੇ ਬਿਸਰਾਮ ਹੈ। ਪਹਿਲਾ ਬਿਸਰਾਮ ਅਗੋਚਰ ਤੇ ਲਾਉਣਾ ਹੈ, ਦੂਜਾ ਬਿਸਰਾਮ ਵਿਚਾਰੀ ਤੇ ਲਾਉਣਾ ਹੈ। ਦੋ ਬਿਸਰਾਮ ਨੇ ਇਸ ਪੰਕਤੀ ਵਿੱਚ, ਕਿਉਂਕਿ ਇਹ ਪੰਕਤੀ ਲੰਮੀ ਹੈ, ਇਸ ਦੇ ਵਿੱਚ ਦੋ ਬਿਸਰਾਮ ਆਏ ਨੇ, ਧਿਆਨ ਰੱਖਣਾ। ਤੁਮਰੇ ਗੁਣ ਅਗਮ ਅਗੋਚਰ, ਏਕ ਜੀ ਕਿਆ ਕਥੈ ਵਿਚਾਰੀ, RAM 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 ਲਾਲ। ਹੁਣ ਦੂਜੇ ਰਾਮ ਤੇ ਆਣ ਕੇ ਸੰਗਤ ਜੀ ਜਮਕੀ ਲਾਉਣੀ ਹੈ, ਇੱਥੇ ਵਿਸਰਾਮ ਨਹੀਂ ਹੈ, ਜਮਕੀ ਹੈ। ਰਾਮ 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 ਲਾਲ। ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਣਹਿ। ਹੁਣ ਇਸ ਦੇ ਜਿਹੜੇ ਵਿਸਰਾਮ ਹੈ ਸੰਗਤ ਜੀ, ਕਥਾ ਤੇ ਲਾਉਣੀ ਜਮਕੀ। ਤੁਮਰੀ ਜੀ ਅਕਥ ਕਥਾ, ਅਕਥ ਕਥਾ, ਕਥਾ ਦੇ ਆਣ ਕੇ ਜਮਕੀ ਲਾਉਣੀ ਹੈ। ਜਿਹੜਾ ਇਹਦਾ ਵਿਸਰਾਮ ਹੈ, ਤੂੰ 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 ਹੀ ਜਾਣਹਿ, ਜਾਣਹਿ ਤੇ ਵਿਸਰਾਮ ਲਾਉਣਾ ਸੰਗਤ ਜੀ। ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹੁਣ ਜਿਹੜਾ ਇੱਥੇ ਸੰਗਤ ਜੀ ਜਿਹੜੀ ਜਮਕੀ ਹੈ, ਉਹ ਹਉ ਤੇ ਆਣ ਕੇ ਲੱਗਣੀ ਹੈ। ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਕਿਉਂਕਿ ਜਿਹੜੀ ਇਸ ਸ਼ਲੋਕ ਦੀਆਂ ਪੰਕਤੀਆਂ ਨੇ ਸੰਗਤ ਜੀ ਲੰਮੀਆਂ ਨੇ, ਕਈ ਥਾਵਾਂ ਤੇ ਦੋ ਦੋ ਵਿਸਰਾਮ ਆਏ ਨੇ, ਧਿਆਨ ਰੱਖਣਾ। ਹਮਰੇ ਹਰ ਪ੍ਰਾਣ ਸਖਾ ਸੁਆਮੀ ਹਰ ਮੀਤਾ, ਮੀਤਾ ਤੇ ਆਣ ਕੇ ਸੰਗਤ ਜੀ ਵਿਸਰਾਮ ਲਾਉਣਾ ਹੈ। ਹਮਰੇ ਹਰ ਪ੍ਰਾਣ ਸਖਾ ਸੁਆਮੀ ਹਰ ਮੀਤਾ, ਮੇਰੇ ਮਨ ਤਨ ਜੀਹ ਹਰ ਹਰੇ ਹਰੇ RAM ਨਾਮ ਧਨ ਮਾਲ। ਹੁਣ ਜਿਹੜਾ ਦੂਜਾ ਵਿਸਰਾਮ ਹੈ ਸੰਗਤ ਜੀ, ਇੱਥੇ ਹਰੇ ਤੇ ਆਣ ਕੇ ਲਾਉਣਾ। ਪਹਿਲਾ ਮੀਤਾ ਤੇ ਵਿਸਰਾਮ ਲੱਗ ਗਿਆ, ਦੂਜਾ ਵਿਸਰਾਮ ਆ ਗਿਆ ਹਰੇ ਤੇ, ਤੀਜੇ ਹਰੇ ਤੇ ਆਣ ਕੇ ਲਾਉਣਾ ਹੈ ਅਖੀਰ ਤੇ। ਮੇਰੇ ਮਨ ਤਨ ਜੀ ਹਰ ਹਰੇ ਹਰੇ, ਹਰੇ ਤੇ ਆਣ ਕੇ ਰੁਕਣਾ। ਰਾਮ ਨਾਮ ਧਨ ਮਾਲ। ਜਾ ਕੋ ਭਾਗ ਤਿੰਨ ਲਿਓ ਰੀ ਸੁਹਾਗ। ਹੁਣ ਜਿਹੜਾ ਇੱਥੇ ਜਮਕੀ ਏ ਭਾਗ ਤੇ ਲਾਉਣੀ ਹੈ, ਸੁਹਾਗ ਤੇ ਵਿਸਰਾਮ ਲੱਗ ਜਾਣਾ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ। ਹਰ ਹਰ ਹਰੇ ਹਰੇ ਗੁਣ ਗਾਵੇ ਗੁਰਮਤਿ, ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ। ਹੁਣ ਸੰਗਤ ਜੀ, ਇਹ ਜਿਹੜੀ ਪੰਕਤੀ ਹੈ ਬਹੁਤ ਜ਼ਿਆਦਾ ਲੰਮੀ ਹੈ। ਇਸ ਦਾ ਹੁਣ ਜਿਹੜਾ ਬਿਸਰਾਮ ਹੈ, ਇੱਕ ਤਾਂ ਗੁਰਮਤਿ ਤੇ ਆਣ ਕੇ ਲੱਗਣਾ ਹੈ, ਇੱਕ ਸੁਹਾਗ ਤੇ ਲੱਗਣਾ ਹੈ। ਸੁਹਾਗ ਤੇ ਪਹਿਲਾ ਬਿਸਰਾਮ ਹੈ, ਦੂਜਾ ਬਿਸਰਾਮ ਲਾਉਣਾ ਹੈ ਗੁਰਮਤਿ ਤੇ ਆਣ ਕੇ। ਹਰ ਹਰ ਹਰੇ ਹਰੇ ਗੁਣ ਗਾਵੇ ਗੁਰਮਤਿ, ਇੱਥੇ ਬਿਸਰਾਮ ਲੱਗ ਗਿਆ। ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹੁਣ ਜਿਹੜਾ ਤੀਜਾ ਬਿਸਰਾਮ ਇਸ ਪੰਕਤੀ ਦਾ, ਇਸ ਬੱਲੇ ਤੇ ਆਣ ਕੇ ਲਾਉਣਾ, ਬੱਲੇ ਤੇ ਆਣ ਕੇ ਬਿਸਰਾਮ ਲਾਉਣਾ ਹੈ। ਹਉ ਬਲ ਬਲੇ ਹਉ ਬਲ ਬਲੇ, ਇੱਥੇ ਬਿਸਰਾਮ, ਤੀਜਾ ਬਿਸਰਾਮ ਲੱਗ ਗਿਆ। ਪਹਿਲਾ ਸੁਹਾਗ ਤੇ ਸੀ, ਦੂਜਾ ਗੁਰਮਤਿ ਤੇ ਆ ਗਿਆ, ਤੀਜਾ ਆ ਗਿਆ ਬੱਲੇ ਤੇ। ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹੁਣ ਜਿਹੜਾ ਚੌਥਾ ਬਿਸਰਾਮ ਇਸ ਪੰਕਤੀ ਦਾ ਆਇਆ ਹੈ ਸੰਗਤ ਜੀ, ਇਹ ਆਇਆ ਜਪ ਤੇ। ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਜਿਹੜਾ ਭਈ ਹੈ ਇਸ ਪਾਸੇ ਲਾ ਦੇਣਾ, ਜਪ ਤੇ ਬਿਸਰਾਮ ਲਾਉਣਾ ਹੈ। ਚਾਰ ਬਿਸਰਾਮ ਇਸ ਪੰਕਤੀ ਵਿੱਚ ਆਏ ਨੇ। ਸੋ ਸਾਰੀਆਂ ਸੰਗਤਾਂ ਨੂੰ ਇਸ ਪੰਕਤੀ ਦੇ ਜਿਹੜੇ ਬਿਸਰਾਮ ਨੇ ਪਤਾ ਲੱਗ ਗਿਆ ਹੋਊਗਾ, ਕਿਉਂਕਿ ਪਹਿਲਾ ਬਿਸਰਾਮ ਇਸ ਪੰਕਤੀ ਦਾ ਸੁਹਾਗ ਤੇ ਆਇਆ ਸੀ, ਦੂਜਾ ਗੁਰਮਤਿ ਤੇ ਸੀ, ਤੀਜਾ ਬਲ ਬਲੇ ਤੇ ਆਇਆ, ਬਲੇ ਤੇ ਲਾਉਣਾ ਹੈ, ਚੌਥਾ ਆਇਆ ਜਪ ਤੇ। ਸੋ ਸੰਗਤ ਜੀ, ਇਸ ਸ਼ਲੋਕ ਦੇ ਵਿੱਚ ਜਿਹੜੀ ਪੰਕਤੀਆਂ ਆਈਆਂ ਲੰਮੀਆਂ ਸੀ, ਇਸ ਕਰਕੇ ਕਈ ਥਾਂ ਤੇ ਬਿਸਰਾਮ ਚਾਰ ਚਾਰ ਆਏ ਨੇ, ਕਈ ਥਾਂ ਦੋ ਆਏ, ਕਈ ਥਾਂ ਤਿੰਨ ਆਏ ਨੇ। ਧਿਆਨ ਰੱਖਣਾ, ਇਸ ਦਾ ਅਭਿਆਸ ਜ਼ਰੂਰ ਕਰਨਾ ਤੇ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।